ਜ਼ਿਲ੍ਹਾ ਕਚਹਿਰੀਆਂ 'ਚੋਂ ਵਿਜੀਲੈਂਸ ਬਿਊਰੋ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ 1.5 ਲੱਖ ਰੁਪਏ ਦੀ ਰਿਸ਼ਵਤ ਲੈਂਦਾ ਇੱਕ ਪ੍ਰਾਈਵੇਟ ਵਿਅਕਤੀ ਕੀਤਾ ਕਾਬੂ। ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਵੱਲੋਂ ਆਪਣੇ ਇੱਕ ਸਾਥੀ ਨਾਲ ਮਿਲ ਕੇ ਬਲੈਕਮੇਲ ਕਰਨ ਦੀ ਕੀਤੀ ਗਈ ਸੀ ਇੱਕ ਵਿਅਕਤੀ ਨੂੰ ਕੋਸ਼ਿਸ਼। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਦੌਰਾਨ ਪੰਜਾਬ ਵਿਜੀਲੈਂਸ ਬਿਊਰੋ ਨੇ ਅੱਜ ਇੱਕ ਪ੍ਰਾਈਵੇਟ ਵਿਅਕਤੀ ਪ੍ਰਵੀਨ ਕੁਮਾਰ ਵਾਸੀ ਕਸਬਾ ਭਦੌੜ, ਜ਼ਿਲ੍ਹਾ ਬਰਨਾਲਾ ਨੂੰ 1.5 ਲੱਖ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਉਕਤ ਮੁਲਜ਼ਮ ਨੇ ਇਸ ਤੋਂ ਪਹਿਲਾਂ ਮਹਿੰਦਰ ਸਿੰਘ ਵਾਸੀ ਬਰਨਾਲਾ ਵਿਰੁੱਧ ਮੁੱਖ ਮੰਤਰੀ ਦੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਵਿਖੇ ਰਿਸ਼ਵਤ ਮੰਗਣ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਸੀ। ਇਸ ਉਪਰੰਤ ਉਕਤ ਮੁਲਜ਼ਮ ਪ੍ਰਵੀਨ ਕੁਮਾਰ ਨੇ ਆਪਣੀ ਆਨਲਾਈਨ ਸ਼ਿਕਾਇਤ ਵਾਪਸ ਲੈਣ ਬਦਲੇ ਮਹਿੰਦਰ ਸਿੰਘ ਨੂੰ ਰਿਸ਼ਵਤ ਦੇਣ ਲਈ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਵਿਜੀਲੈਂਸ ਬਿਊਰੋ ਕੋਲ ਇਸ ਸੰਬੰਧੀ ਸ਼ਿਕਾਇਤ ਪਹੁੰਚੀ ਤਾਂ ਵਿਜੀਲੈਂਸ ਬਿਊਰੋ ਨੇ ਟਰੈਪ ਲਗਾਇਆ। ਟਰੈਪ ਲਗਾ ਕੇ 1.5 ਲੱਖ ਰੁਪਏ ਦੀ ਰਿਸ਼ਵਤ ਲੈਂਦਿਆਂ ਪ੍ਰਵੀਨ ਕੁਮਾਰ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ ਅਤੇ ਉਸ ਦਾ ਜੋ ਇੱਕ ਸਾਥੀ ਸੀ, ਉਹ ਮੌਕੇ ਤੋਂ ਫਰਾਰ ਹੋ ਗਿਆ। ਉਸ ਦੀ ਵਿਜੀਲੈਂਸ ਬਿਊਰੋ ਵੱਲੋਂ ਭਾਲ ਕੀਤੀ ਜਾ ਰਹੀ ਹੈ।
ਮਾਮਲੇ 'ਚ ਕਿੱਥੋਂ ਫੜਿਆ, ਕੀ ਕਿਸ ਤਰ੍ਹਾਂ ਦਾ ਇਹ ਬਲੈਕਮੇਲ ਕਰ ਰਹੇ ਸੀ?
ਇਹ ਜੀ ਮਹਿੰਦਰ ਸਿੰਘ ਇੱਕ ਪਿਆਦਾ ਹੈ ਲੜਕਾ, ਉਹਦੇ ਖਿਲਾਫ ਪ੍ਰਵੀਨ ਕੁਮਾਰ ਨਾਂ ਦੇ ਵਿਅਕਤੀ ਨੇ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਸ਼ਿਕਾਇਤ ਕੀਤੀ ਸੀ ਵੀ ਮੈਥੋਂ ਜੀ ਇਹ ਸੰਮਣ ਤਮੀਲ ਕਰਾਉਣ ਦੇ ਬਦਲੇ 2000 ਰੁਪਏ ਮੰਗਦਾ ਹੈ। ਇਸ ਬੰਦੇ ਨੇ ਸ਼ਿਕਾਇਤ ਕਰਨ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸਟਾਰਟ ਕਰਤਾ ਜੀ ਵੀ ਮੈਂ ਤੇਰੇ ਹੱਕ 'ਚ ਬਿਆਨ ਦੇ ਦੂੰ ਔਰ ਤੈਨੂੰ ਬਰੀ ਕਰਾ ਦੂੰਗਾ, ਤੂੰ ਮੈਨੂੰ 2.5 ਲੱਖ ਰੁਪਏ ਦੇ ਜੀ। ਉਹਦੇ ਵਿੱਚ ਅੱਜ ਇਹ ਬੰਦਾ ਸਾਡੇ ਕੋਲੇ ਆ ਕੇ ਇਹਨੇ ਸਾਨੂੰ ਦਰਖਾਸਤ ਦਿੱਤੀ, ਮੈਨੂੰ ਬਲੈਕਮੇਲ ਕੀਤਾ ਜਾ ਰਿਹਾ ਜੀ। ਉਹਦੇ ਸੰਬੰਧ 'ਚ ਇਹ ਚੈਂਬਰ ਨੰਬਰ 39 ਬਰਨਾਲਾ ਕੋਰਟ ਦੇ ਅੰਦਰੋਂ ਹੀ ਅਸੀਂ ਇਹਨੂੰ ਰੈੱਡ ਹੈਂਡਡ 1.5 ਲੱਖ ਰੁਪਏ ਲੈਂਦੇ ਨੂੰ ਅਰੈਸਟ ਕੀਤਾ ਜੀ। ਇਹਦੇ ਵਿੱਚ ਦੋ ਵਿਅਕਤੀ ਨੇ ਜੀ, ਇੱਕ ਗੱਜੂ ਰਾਮ ਹੈ ਵਾਸੀ ਭੱਦਲਵੜ ਤੋਂ ਹੈ ਤੇ ਇੱਕ ਇਹ ਪ੍ਰਵੀਨ ਕੁਮਾਰ ਵਾਸੀ ਭਦੌੜ ਤੋਂ ਹੈ ਜੀ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 29 ਜੀ। ਅੱਜ ਅਸੀਂ ਮਤਲਬ 7 PC plus 308-2 BNS case register ਕਰਕੇ ਵਿਜੀਲੈਂਸ ਬਿਊਰੋ ਪਟਿਆਲਾ ਰੇਂਜ ਪਟਿਆਲਾ ਥਾਣੇ ਦੇ ਵਿੱਚ ਅਗਲੀ ਤਫਤੀਸ਼ ਅਸੀਂ ਕਰ ਰਹੇ ਹਾਂ ਜੀ।
ਜਿੱਥੇ ਸਰਕਾਰੀ ਮੁਲਾਜ਼ਮ ਇਸ ਤਰ੍ਹਾਂ ਦਾ ਤੰਗ, ਮਤਲਬ ਕਿ ਪੈਸੇ ਮੰਗ ਕਰਦੇ ਆ, ਉਸੇ ਪ੍ਰਾਈਵੇਟ ਬੰਦਾ ਇਹ ਫੜਿਆ, ਇਹਦੇ ਕਿਸ ਤਰ੍ਹਾਂ ਦੀ ਇਹਦੀ ਕਾਰਵਾਈ ਹੈ ਤੇ ਕੀ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਪਹਿਲਾਂ ਦੇ ਇਹਦੇ ਰਿਕਾਰਡ ਹੈ ਜੀ ਪਿਛਲੇ?
ਇਹਦਾ ਬੈਡ ਰਿਕਾਰਡ ਹੀ ਹੈ ਜੀ ਇਹ ਬੰਦੇ ਦਾ। ਇਹ ਬੰਦਾ ਮਤਲਬ ਇੱਕ ਹੋਰ ਵੀ ਹੈ, ਉਹਨੂੰ ਬਲੈਕਮੇਲ ਕਰ ਰਿਹਾ ਹੈ। ਔਰ ਜੇ ਸਰਕਾਰੀ ਮੁਲਾਜ਼ਮ ਹੈ, ਦੇਖੋ 7 ਹੈ, 7 ਪੀਸੀ ਐਕਟ ਦੀ ਅਸੀਂ ਕਾਰਵਾਈ ਕਰਦੇ ਹਾਂ। ਜੇ ਕੋਈ ਪ੍ਰਾਈਵੇਟ ਵਿਅਕਤੀ ਹੈ, ਮਤਲਬ ਕਿਸੇ ਕੰਮ 'ਚ ਇਹੋ ਜਿਹਾ ਕੋਈ ਕੰਮ ਕਰਦਾ, ਉਹਨੂੰ 7 ਏ ਦੇ ਅਧੀਨ ਅਸੀਂ ਟਰੀਟ ਕਰਦੇ ਹਾਂ ਜੀ।
ਤੇ ਸਰ, ਹੁਣ ਕਿਹੜੀ ਕਾਰਵਾਈ ਦੇ ਅਧੀਨ ਇਹਨਾਂ ਤੇ ਕਾਰਵਾਈ ਹੋਈ ਹੈ ਜੀ ਤੇ
ਇਹਦੇ ਵਿੱਚ ਇਹਦੇ 7 ਏ ਜੀ, Prevention of Corruption Act plus 308-2 ਇਹ BNS ਜੀ 2023।
ਤੇ ਅਗਲੀ ਪੁੱਛਤਾਛ ਹੋਊਗੀ ਜਿਹੜੀ ਹੋਰ?
ਅਸਲੀ ਇਹਦਾ ਜੀ ਰਿਮਾਂਡ ਲਵਾਂਗੇ ਜੀ। ਰਿਮਾਂਡ ਲੈ ਕੇ ਇਹਦੇ ਤੋਂ ਜੀ ਜੋ ਵੀ ਹੋਰ ਇਹਦੇ ਕੋਈ ਕਾਰਵਾਈ ਇਹੋ ਜਿਹੀ ਕੀਤੀ ਹੈ ਕਿਤੇ, ਤਫਤੀਸ਼ 'ਚ ਲਿਆ ਕੇ ਪੁੱਛ ਕੇ ਜੁਰਮ 'ਚ ਵਾਧਾ ਕਰਾਂਗੇ ਕੋਈ ਬਣਦਾ ਹੋਇਆ ਜੀ।
ਇਹ ਸਰ ਕਿਸ ਤਰ੍ਹਾਂ ਤੰਗ ਕਰ ਰਿਹਾ ਸੀ ਇਹਨੂੰ, ਕਿੰਨੇ ਚਿਰ ਤੋਂ ਤੰਗ ਕਰ ਰਿਹਾ, ਕੀ ਡਿਮਾਂਡ, ਕਿਵੇਂ, ਕੀ ਗੱਲ ਕਹਾਣੀ ਸੀਗੀ ਜੀ ਇਹਨਾਂ ਦੀ?
ਇਹਨੇ ਜੀ ਇਹ ਸ਼ਿਕਾਇਤ ਅਪ੍ਰੈਲ 'ਚ ਕਰੀ ਸੀ। ਉਸ ਤੋਂ ਬਾਅਦ ਇਹਨੇ ਮਤਲਬ ਆਪਣੇ ਗੱਜੂ ਰਾਮ ਰਾਹੀਂ ਫੋਨ ਕਰਕੇ ਇਹਦੇ ਨਾਲ ਟਾਈ ਅਪ ਹੋਣ ਦੀ ਟਰਾਈ ਕਰਦਾ ਸੀ। ਇਹਨੂੰ ਇੱਕ ਦਿਨ ਬਾਬਾ ਕਾਲਾ ਮਹਿਰ ਸਟੇਡੀਅਮ ਵੀ ਬੁਲਾਇਆ। ਉੱਥੇ ਇਹਨੇ ਦੋਨਾਂ ਨੇ, ਗੱਜੂ ਰਾਮ ਨੇ ਤੇ ਪ੍ਰਵੀਨ ਨੇ ਉੱਥੇ ਟੋਟਲ ਆਪਣੀ ਬਣਾ ਕੇ ਪ੍ਰਮਾਣ ਇਹ ਤੋਂ ਪੈਸੇ ਦੀ ਮੰਗ ਕੀਤੀ। ਉਸ ਤੋਂ ਬਾਅਦ ਅੱਜ ਇਹ ਕੋਰਟ ਦੇ ਵਿੱਚ ਉਹ ਤੋਂ ਮਤਲਬ ਪੈਸੇ ਰਿਸੀਵ ਕਰ ਰਿਹਾ ਸੀ ਜੀ।
ਡਿਮਾਂਡ ਕਿੰਨੇ ਦੀ ਹੋਈ ਸੀ, ਕਿੰਨੇ ਦੀ ਜਾ ਕੇ ਡੀਲ ਖਤਮ ਹੋਈ ਇਹਨਾਂ ਦੀ?
ਸਰ ਫਿਰ
ਇਹ ਪਹਿਲਾਂ ਤਾਂ 5 ਲੱਖ ਦੀ ਸੀ ਡਿਮਾਂਡ, ਉਸ ਤੋਂ ਬਾਅਦ 2.5 ਲੱਖ ਤੇ ਆ ਗਿਆ। 2.5 ਲੱਖ ਤੋਂ ਇਹ 1.5 ਲੱਖ ਰੁਪਏ ਬਣੇ ਇਹ ਬੰਦੇ ਤੋਂ, ਪਿਆਦੇ ਤੋਂ, ਔਰ 1.5 ਲੱਖ ਰੁਪਏ ਰਿਸੀਵ ਕਰਦਾ, ਆਪਾਂ ਰੈੱਡ ਹੈਂਡਡ ਅਰੈਸਟ ਕਰ ਲਿਆ ਜੀ।
ਸਰ, ਇਹਦੇ ਫਿਰ ਸਰਕਾਰੀ ਕੋਈ ਮੁਲਾਜ਼ਮਾਂ ਦੇ ਨਾਲ ਵੀ ਸਰ ਸੈਟਿੰਗ ਸੀਗੀ, ਜਿਵੇਂ ਮੰਨ ਲਓ ਜੋ ਅੱਗੇ ਕਾਰਵਾਈ ਕਰਵਾ ਰਹੇ?
ਨਹੀਂ, ਤਫਤੀਸ਼ ਕਰ ਰਹੇ ਹਾਂ ਜੀ ਅਜੇ ਅਸੀਂ, ਉਹ ਜੀ ਤਫਤੀਸ਼ ਕਰ ਰਹੇ ਹਾਂ, ਜੋ ਹੋਊ ਉਹਨੂੰ ਲਿਆਵਾਂਗੇ ਅਸੀਂ, ਜੁਰਮ 'ਚ ਵਾਧਾ ਕਰਾਂਗੇ ਜੋ ਵੀ ਬਣਦਾ ਹੋਇਆ।
ਸਰ, ਪ੍ਰਵੀਨ ਹੋਰਾਂ ਨੇ ਵੀ ਕੋਈ ਸ਼ਿਕਾਇਤ ਕਰੀ ਸੀਗੀ?
ਪ੍ਰਵੀਨ ਨੇ ਕੀਤੀ ਸੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਜੀ ਪਿਆਦੇ ਦੇ ਖਿਲਾਫ ਵੀ ਮੈਨੂੰ ਜੀ ਸੰਮਣ ਨੋਟ ਕਰਾਉਣ ਬਦਲੇ 2000 ਰੁਪਏ ਮੈਥੋਂ ਮੰਗਦਾ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਬਟ ਉਹਨੇ ਆਫਰ ਕੀਤੀ ਸੀ, ਉਹਦੇ ਵਿੱਚ ਆਪਣੇ ਵੱਲੋਂ ਆਫਰ ਕੀਤੀ ਸੀ ਵੀ ਤੂੰ ਜੋ ਲੈਣਾ ਚਾਹੁੰਦਾ ਮੈਥੋਂ ਲੈ ਯਾਰ, ਮੰਗ ਮੈਥੋਂ, ਬੇਫਿਕਰ ਹੋ ਕੇ ਮੰਗ, ਮੈਂ ਤੇਰੀ ਰਿਕਾਰਡਿੰਗ ਨਹੀਂ ਕਰਦਾ। ਬਟ ਉਹਨੇ ਬਈ ਮੈਨੂੰ ਦੀ ਰਿਕਾਰਡਿੰਗ ਕਰਕੇ ਉਹ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਪਾਤੀ ਜੀ। ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸਟਾਰਟ ਕਰਤਾ ਉਹਨੇ।
ਇਹਨਾਂ ਸਰ, ਮਹਿੰਦਰ ਨੇ ਪੈਸੇ ਕਿੰਨੇ ਮੰਗੇ ਸੀ ਤੋਂ ਪ੍ਰਵੀਨ ਤੋਂ, ਜਿਹੜਾ ਬਲੈਕ ਮਤਲਬ, ਤੇ ਇਹ ਕੇਸ ਕਾਹਦਾ ਸੀਗਾ?
2000 ਰੁਪਏ ਜੀ। ਇਹ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਸ਼ਿਕਾਇਤ ਨੰਬਰ 152718 ਦਰਜ ਹੋਈ ਸੀ ਜੀ।
ਇਹ ਕਿੰਨੀ ਤਰੀਕ ਨੂੰ ਹੋਈ ਸਰ?
ਇਹ ਹੋਈ ਸੀ ਜੀ 152 ਅਪ੍ਰੈਲ ਦੇ ਵਿੱਚ ਹੋਈ ਸੀ ਜੀ।
ਹੁਣ ਕਿਹਦੇ ਬਿਆਨਾਂ 'ਤੇ ਪਰਚਾ ਹੋਇਆ ਜੀ ਇਹ?
ਹੁਣ ਇਹ ਮੇਰੇ ਵੱਲੋਂ ਹੋਇਆ ਜੀ ਤੇ ਪਿਆਦੇ ਨੇ ਆਪਣੀ ਸਟੇਟਮੈਂਟ ਰਜਿਸਟਰ ਕਰਾਈ ਹੈ, ਸਾਡੇ ਕੋਲ ਸ਼ਿਕਾਇਤ ਦਿੱਤੀ ਹੈ। ਉਸ ਤੋਂ ਬਾਅਦ ਅਸੀਂ ਕੇਸ ਰਜਿਸਟਰ ਕਰ ਲਿਆ ਜੀ, ਮਹਿੰਦਰ ਸਿੰਘ ਪਿਆਦੇ ਦੇ ਸਟੇਟਮੈਂਟ।
ਇਹ ਕੋਰਟ 'ਚ ਸੀ ਬੰਦਾ ਸੰਮਨ ਤੋਂ।
ਹਾਂਜੀ, ਇਹ ਸਮਨਿੰਗ ਤੇ ਸ੍ਰੀ ਗੁਰਵੀਰ ਸਿੰਘ ਹੈਗੇ ਨੇ ਆਪਣੇ ਸੀਨੀਅਰ ਡਿਵੀਜ਼ਨ ਦੇ ਜੱਜ ਸਾਹਿਬ ਨੇ, ਸਿਵਲ ਜੱਜ, ਉਹਨਾਂ ਦੀ ਕੋਰਟ ਦੇ ਵਿੱਚ ਇਹ ਬਤੌਰ ਪਿਆਦਾ ਤੈਨਾਤ ਹੈ ਜੀ।
ਸਰ, ਇਹਦੇ ਪ੍ਰਵੀਨ ਨੂੰ ਮਤਲਬ ਕਿਸ ਕੇਸ ਦੇ ਸੰਬੰਧ ਦੇਣੇ ਸੀਗੇ ਨੇ, ਇਹ ਪਤਾ ਲੱਗਾ?
ਇਹਦੇ ਖਿਲਾਫ ਕੋਈ ਕਿਸੇ ਵਿਅਕਤੀ ਵੱਲੋਂ ਕੋਈ ਮੇਰਾ ਖਿਆਲ ਮਾਨਹਾਨੀ ਦਾ ਕੋਈ ਕੇਸ ਦਰਜ ਕਰਾਇਆ ਗਿਆ ਸੀ ਅਦਾਲਤ ਦੇ ਵਿੱਚ ਜੀ, ਉਹਦੇ ਰਿਲੇਟਡ ਕੋਈ ਸੰਮਣ ਸੀ ਜੀ। ਪ੍ਰਵੀਨ ਕੁਮਾਰ ਵਾਸੀ ਭਦੌੜ ਨੇ ਸ਼ਿਕਾਇਤ ਨੰਬਰ 152718 ਰਜਿਸਟਰਡ ਕਰਾਈ ਸੀ ਜੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ। ਉਸ ਤੋਂ ਬਾਅਦ ਇਹਨੇ ਇਹਦੇ ਇਵਜ਼ ਵਿੱਚ ਵੀ ਮੈਂ ਤੇਰੇ ਹੱਕ 'ਚ ਬਿਆਨ ਦੇ ਦੂੰਗਾ, 5 ਲੱਖ ਰੁਪਏ ਦੀ ਪਹਿਲਾਂ ਡਿਮਾਂਡ ਕੀਤੀ, ਮੁੜ ਕੇ 2.5 ਲੱਖ ਰੁਪਏ ਤੇ ਆ ਗਿਆ ਜੀ। ਅੱਜ ਅਸੀਂ ਇਹਨੂੰ ਰੈੱਡ ਹੈਂਡਡ ਗੇਜਾ ਰਾਮ ਇੱਕ ਵਿਅਕਤੀ ਇਹਨਾਂ ਦਾ ਵਿਚੋਲਾ ਬਣਿਆ ਸੀ ਜੀ, ਉਹਦੇ 39 ਨੰਬਰ ਕੈਬਨ ਦੇ ਵਿੱਚੋਂ ਜ਼ਿਲ੍ਹਾ ਕਚਹਿਰੀਆਂ 'ਚੋਂ ਅਰੈਸਟ ਕਰ ਲਿਆ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ 29 ਜੀ, ਅੰਡਰ ਸੈਕਸ਼ਨ 308(2) BNS 7 PC act ਰਜਿਸਟਰਡ ਕਰ ਲਈ ਜੀ, ਤਫਤੀਸ਼ ਜਾਰੀ ਹੈ ਅੱਗੇ।
ਇਹ ਲੋਕ ਕੌਣ ਨੇ ਜਿਹੜੇ ਬਲੈਕਮੇਲ ਕਰ ਰਹੇ ਸੀ, ਤੰਗ ਪੈਸੇ ਮੰਗ ਰਹੇ ਸੀ?
ਇਹ ਭਦੌੜ ਦਾ ਜੀ ਇੱਕ ਵਿਅਕਤੀ, ਇੱਕ ਭੱਦਲਵੜ ਦਾ। ਇਹ ਜਾਣੀ ਭਦੌੜ ਵਾਲੇ ਨੇ ਸ਼ਿਕਾਇਤ ਵੀ ਕੀਤੀ ਸੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਪਿਆਦੇ ਦੇ ਖਿਲਾਫ ਮਹਿੰਦਰ ਸਿੰਘ ਦੇ ਜੀ।
ਇਹ ਪਹਿਲਾਂ ਵੀ ਕੋਈ ਇਹਨਾਂ ਦਾ ਕੋਈ ਇਸ ਤਰ੍ਹਾਂ ਦੀ ਹੋਰ ਕਿਸੇ ਨੂੰ ਵੀ ਤੰਗ ਪਰੇਸ਼ਾਨ ਕਰਦੇ ਸੀ?
ਇਹ ਅਜੇ ਸਾਡੇ ਕੋਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਕਨਫਰਮੇਸ਼ਨ ਆਈ ਹੈ ਇਹਦੇ ਬਾਰੇ, ਉਹ ਵੈਰੀਫਾਈ ਕਰਾਂਗੇ, ਜਿੱਦਾਂ ਦੀ ਹੋਈ ਕੋਈ ਕਾਰਵਾਈ ਕਰਾਂਗੇ।
ਅੱਗੇ ਜਿਵੇਂ ਸਰਕਾਰੀ ਮੁਲਾਜ਼ਮਾਂ ਨੂੰ ਵਿਜੀਲੈਂਸ ਵੱਲੋਂ ਫੜਿਆ ਜਾਂਦਾ, ਇਹ ਪ੍ਰਾਈਵੇਟ ਬੰਦਾ, ਕੀ ਇਸ ਤਰ੍ਹਾਂ ਦੀ ਇਹਤੇ ਕਾਰਵਾਈ ਦੇ ਐਕਸ਼ਨ ਰਹੂਗਾ ਕਿੰਨਾ ਕੁ?
ਹਾਂਜੀ, ਇਹਨਾਂ ਤੇ 7A implement ਹੁੰਦੀ ਹੈ ਜੀ। ਜੁਰਮ ਦੇ ਵਿੱਚ ਕੋਈ ਪ੍ਰਾਈਵੇਟ ਵਿਅਕਤੀ ਕਿਸੇ ਸਰਕਾਰੀ ਵਿਅਕਤੀ ਦੇ ਨਾਮ ਤੇ ਜਾਂ ਕੋਈ ਸਪੋਰਟਰ ਬਣਦਾ ਕਿਸੇ ਸਰਕਾਰੀ ਮੁਲਾਜ਼ਮ ਦਾ, ਉਹਦੇ 7 ਪ੍ਰੀਵੈਂਸ਼ਨ ਐਕਟ ਦਾ ਪ੍ਰੋਵੀਜ਼ਨ ਹੈਗਾ ਜੀ, ਉਹਦੇ ਅਧੀਨ ਕਾਰਵਾਈ ਕਰਦੇ ਆਪਾਂ।
ਆਮ ਲੋਕਾਂ ਨੂੰ ਵੀ ਜਿਹੜੇ ਜਿਹੜੇ ਲੋਕਾਂ ਨੂੰ ਇਸੇ ਤਰ੍ਹਾਂ ਤੰਗ ਕਰਦੇ ਆ, ਉਹਨਾਂ ਵਾਸਤੇ ਵੀ ਅੱਗੇ ਵਾਸਤੇ ਸਖਤੀ ਰਹੂਗੀ?
ਬਿਲਕੁਲ ਜੀ, ਅਸੀਂ ਤੁਹਾਡੇ ਥਰੂ ਮੈਂ ਮੈਸੇਜ ਵੀ ਦਿੰਦਾ, ਜੇ ਕੋਈ ਆਮ ਵਿਅਕਤੀ ਨੂੰ ਕੋਈ ਬੰਦਾ ਬਲੈਕਮੇਲ ਕਰਦਾ ਹੈ, ਇਹੋ ਜਿਹੇ ਮਸਲੇ ਦੇ ਵਿੱਚ ਸ਼ਿਕਾਇਤ ਕਰਕੇ ਤਾਂ ਸਾਡੇ ਕੋਲੇ ਆਓ, ਅਸੀਂ ਕਾਰਵਾਈ ਕਰਾਂਗੇ।
ਚਾਹੇ ਉਹ ਪ੍ਰਾਈਵੇਟ ਬੰਦਾ ਹੀ।
ਹਾਂਜੀ ਹਾਂ, ਬਿਲਕੁਲ ਕਰਾਂਗੇ। ਇਹ ਵੀ ਪ੍ਰਾਈਵੇਟ ਬੰਦਾ ਜੀ, ਇਹ ਦੋਨੋਂ ਹੀ ਪ੍ਰਾਈਵੇਟ ਨੇ।